ਸਰ ਅੱਜ ਪੀਸੀ ਕੀਤੀ ਜਾ ਰਹੀ ਹੈ ਕਿਸ ਮਕਸਦ ਨਾਲ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਅੱਜ ਮੁਖਸ਼ਰ ਸਾਹਿਬ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਸਾਡੀ ਥਾਣੇ ਗਿਦਰਬਾਦੀ ਟੀਮ ਵੱਲੋਂ ਅੰਡਰ ਦੀ ਸੁਪਰਵਾਈਜ਼ਨ ਆਫ ਡੀਐਸਪੀ ਗਿਦਰਬਾ ਅਸੀਂ 5 ਬੰਦੇ ਨੂੰ ਰਾਉਂਡ ਅਪ ਕੀਤਾ ਹੈ ਇਹਨਾਂ ਦੇ ਕੋਲੋਂ ਸਾਨੂੰ 90 ਕਿਲੋ ਬੁੱਕੀ ਤੇ 6,60,000 ਡਰਗ ਮਨੀ ਬਰਾਮਦ ਹੋਇਆ ਹੈ ਇਨਾਂ ਦੇ ਵਿੱਚੋਂ ਦੋ ਬੰਦੇ ਰਾਜਸਥਾਨ ਦੇ ਹੈਗੇ ਤੇ ਬਾਕੀ ਤਿੰਨ ਸਾਡੇ ਜ਼ਿਲ੍ਹੇ ਦੇ ਨੇ ਇਹ ਸਮਾਨ ਲਿਆਕਰ ਕੋਨੀਪਿੰਡ ਦੇ ਵਿੱਚ ਉੱਥੋਂ ਆਗੇ ਸਪਲਾਈ ਕਰਦੇ ਹੁੰਦੇ ਸੀ ਤੇ ਜਿਹਨੂੰ ਜਿਹਨੂੰ ਸਪਲਾਈ ਕਰਦੇ ਸੀ ਉਹਦੀ ਅਸੀਂ ਡਿਟੇਲਸ ਕੱਢ ਰਹੇ ਹੋਰ ਦੋਸਤੋਂ ਅਲਾਵਾ ਮੈਂ ਤੁਹਾਨੂੰ ਦੱਸ ਦਿਆਂ ਇੱਕ ਰਿੰਕੂ ਗੁੱਜਰ ਹੈਗਾ ਇੱਕ ਧੀਰ ਸਿੰਘ ਹੈਗਾ ਕੁਲਦੀਪ ਸਿੰਘ ਨੇ ਇੱਕ ਸੁਜੀਤ ਸਿੰਘ ਤੇ ਇੱਕ ਰਾਜਿੰਦਰ ਸਿੰਘ ਇਹ ਰਿਕਵਰੀ ਦੇ ਨਾਲ ਮੈਂ ਸਾਰੇ ਮੁਕਸਰ ਦੇ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕੀ ਅਸੀਂ ਅਸੀਂ ਜੋ ਹੈਗੇ ਡਰੱਗਸ ਦੇ ਖਿਲਾਫ ਇੱਕ ਬੜੀ ਸਟਰੋਂਗ ਮੁਹਿੰਮ ਚਲਾਣ ਲੱਗੇ ਜੋ ਆਲਰੇਡੀ ਚੱਲੀ ਆਈ ਹੈ ਉਹਦੇ ਵਿੱਚ ਸਾਡਾ ਯੋਗਦਾਨ ਇਹ ਰਹੇਗਾ ਕਿ ਅਸੀਂ ਸਾਡੀ ਕੋਸ਼ਿਸ਼ ਇਹ ਰਹਿਣੀ ਹੈ ਕਿ ਅਸੀਂ ਇੱਕ ਤਾਂ ਡਰੱਗ ਸਮਗਲਰ ਸਾਰੇ ਫੜ ਲਈਏ ਤੇ ਉਸ ਤੋਂ ਇਲਾਵਾ ਜਿੰਨਾ ਇਹਨਾਂ ਦੀਆਂ ਪ੍ਰੋਪਰਟੀਆਂ ਵੀ ਹੈਗੀਆਂ ਉਹ ਵੀ ਸਾਰੀਆਂ ਫ੍ਰੀਜ਼ ਕਰਾਣਗੇ ਅਟੈਚ ਕਰਾ ਕੇ ਫੋਰਫੀਟ ਕਰਾਣਗੇ ਤੇ ਨਸ਼ਾ ਅਸੀਂ ਜ਼ਿਲ੍ਹੇ ਦੇ ਵਿੱਚ ਵਿਕਨਗੇ ਸਰ ਕਿਥੋਂ ਦੇ ਰਹਿਣਾ ਸੀ ਕੋਈ ਪਿੰਡ ਵੀ ਹੋਣਾ ਦੋ ਹੈਗੇ ਰਾਜਸਥਾਨ ਦੇ ਰਹਿਣ ਵਾਲੇ ਜੀ ਤੇ ਬਾਕੀ ਹੈਗੇ ਇੱਕ ਹੈਗਾ ਫਗਰ ਸਰ ਪਿੰਡ ਦਾ ਤੇ ਦੋ ਹੈਗੇ ਕੌਣੀ ਤੋਂ ਕੈਚ ਕੀਤਾ ਹੋਇਆ ਹੈ ਇਹਨਾਂ ਦੀ ਇਹ ਬੇਸਿਕਲੀ ਤਿੰਨ ਮੁੰਡੇ ਜੋ ਸੀਗੇ ਇਹ ਮਲੋਡ ਰੋਡ ਤੋਂ ਆ ਰਹੇ ਸੀ ਚਿੱਟੀ ਗੱਡੀ ਤੇ ਗੱਡੀ ਵਿੱਚ ਤੇ ਇਹਨਾਂ ਦੇ ਕੋਲ ਆਲਮੋਸਟ ਲੱਖ ਤੇ 10000 ਕੈਸ਼ ਸੀ ਗਦੇ ਅਰਾਊਂਡ 50 ਕਿਲੋ ਦੀ ਇਹਨਾਂ ਦੀ ਗੱਡੀ ਸੀ ਇਹਨਾਂ ਨੂੰ ਜਦੋਂ ਫੜਿਆ ਗਿਆ ਫੜਨ ਤੋਂ ਬਾਅਦ ਇਹਨਾਂ ਦੀ ਪੁੱਛਗੇ ਸੁਈ ਪੁੱਛਗੇ ਵਾਲੇ ਨੇ ਦੱਸਿਆ ਕਿ ਅਸੀਂ ਇਸ ਅੱਗੇ ਫਲਾਣਾ ਫਲਾਣਾ ਬੰਦੇ ਨੂੰ ਸਪਲਾਈ ਕਰਨ ਤਾਲੇ ਸੀ ਫਿਰ ਅਕੋਰਡਿੰਗਲੀ ਬਿਲਕੁਲ ਇਮੀਡੀਏਟਲੀ ਸਾਡੀ ਟੀਮ ਮੂਵ ਕੀਤੀ ਜਦੋਂ ਇਹਨਾਂ ਦੇ ਘਰ ਰੇਡ ਹੋਈ ਤੇ ਉੱਥੇ ਸਾਨੂੰ surjeet ਤੇ rajinder ਮਿਲੇ ਤੇ ਇਹਨਾਂ ਦੇ ਕੋਲ ਬਾਕੀ ਬਚੀ ਹੋਈ ਜੋ ਬੁੱਕੀ ਸੀਗੀ 20 ਕਿਲੋ ਇਹਨਾਂ ਦੇ ਕੋਲੋਂ ਮਿਲੀ ਤੇ ਨਾਲ 5 ਲੱਖ 50 ਹਜ਼ਾਰ ਰੁਪਏ ਕੈਸ਼ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਇਹ ਹਲੇ ਸਾਡਾ ਪਰਚਾ ਹੋਇਆ ਅਸੀਂ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਤੇ ਜੇਕਰ ਇਹਨਾਂ ਦੇ ਪੁਰਾਣੇ ਪਰਚੇ ਹੋਣਗੇ ਉਹਨਾਂ ਦੀ ਵੀ ਡਿਟੇਲਸ ਕਢੀ ਜਾਏਗੀਆਂ कि हुई है वो चेक करके उवाई की जाएगी ये गड्डिया लेके आती जी राजस्थान तो इतों सप्लाई होती गैसे पे है, है किस तरह पहुंची ये हैगी लाख है लाख साढ़े पां लाख एक लाख दस हजार एक हैगी टोटल छह लाख सठ हजार रुपए कैश है ਤੇ ਇਹ ਇਹਨਾਂ ਨੇ ਇਕੱਠੇ ਕੀਤੇ ਸੀ ਅੱਗੇ ਬੁਕਿੰਗ ਸਪਲਾਈ ਕਰਕੇ ਛੋਟੀ ਉਮਰ ਦੇ ਬਾਈ ਕਿ ਜਿੰਨੇ ਬੰਦੇ ਨੇ ਛੋਟੀ ਉਮਰ ਦੇ ਨਹੀਂ 27 ਸਾਲ ਦੇ 31 ਸਾਲ ਦੇ 80 ਤੇ 1 50 ਸਾਲ ਦੇ ਹੈ ਗ੍ਰਿਫਤਾਰੀ ਗ੍ਰਿਫਤਾਰੀ ਕੇ ਮੌਜੂਦ ਪੰਜ ਬਣੇ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਬਾਕੀ ਸਾਡਾ ਜੋ ਹੈ ਕਿ ਪੁੱਛ ਕੇ ਚੱਲ ਰਹੀ ਹੈ ਇਹਨਾਂ ਦੀ ਰਿਮਾਂਡ ਲਈਤੀ ਗਈ ਹੈ ਤੇ ਉਸ ਤੋਂ ਬਾਅਦ ਜੋ ਹੈਗਾ ਅੱਗੇ तीन दिन की रिमांड ली गई आगे आगे कार्रवाई जो बनती है होगी। सर राजस्थान लिया जिले हाले जो है कि कोटा तो लेकर आ रहे सी आगे कितने कितने सप्लाई कर दें अंडर इन्वेस्टिगेशन है जो चीज क्लियर होनी तो आ